ਮੈਂ ਅਮਰਜੀਤ ਪੰਜਗਰਾਈ, ਸਾਬਕਾ ਸਰਪੰਚ, ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਹਲਕਾ ਜੈਤੋ, ਡਿਸਟ੍ਰਿਕਟ ਫਰੀਦਕੋਟ। ਮੈਂ ਜ਼ਿਲ੍ਹਾ ਫਰੀਦਕੋਟ ਨੂੰ ਬਿਲੋਂਗ ਕਰਦੀ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜਿਹੜੇ ਮੌਜੂਦਾ ਇਲੈਕਸ਼ਨ ਹੈ, ਤੁਸੀਂ ਆਪਦਾ ਰੀਸ ਰੋਸਾ ਵਿਖਾ ਰਹੇ ਆ ਵੀ ਉਹਦੇ 'ਚ ਸਾਨੂੰ ਪ੍ਰਤੀਨਿਧਤਾ ਨਹੀਂ ਮਿਲੀ ਵੀ ਜਾਂ ਸਾਡੇ ਸਮਾਜ ਨੂੰ ਨਹੀਂ ਮਿਲੀ, ਕਿਹੜੇ ਸਮਾਜ ਨੂੰ ਨਹੀਂ ਮਿਲੀ, ਕਿਉਂ ਨਹੀਂ ਮਿਲੀ, ਇਹਦੇ ਬਾਰੇ ਤੁਸੀਂ ਆਪਦਾ ਚਾਨਣਾ ਪਾਓ।
ਮੈਂ ਅਸੀਂ ਮਤਲਬ ਕਿ ਜਿਸ ਦਿਨ ਦੀ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਹੈ, ਤਾਂ ਉਸ ਦਿਨ ਦਾ ਸਾਡੇ ਮਜ਼੍ਹਬੀ ਸਿੱਖ ਤੇ ਬਾਲਮੀਕ ਭਾਈਚਾਰੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਜਿਹੜੀ ਮਜ਼੍ਹਬੀ ਸਿੱਖ ਤੇ ਬਾਲਮੀਕ ਭਾਈਚਾਰੇ ਦੀ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਜਿੰਨੀ ਆਬਾਦੀ ਹੈ, ਤਾਂ ਦੂਸਰੀਆਂ ਕਾਸਟਾਂ ਦੀ ਨਹੀਂ ਹੈਗੀ। ਕਿਉਂਕਿ ਪਹਿਲਾਂ ਕਾਂਗਰਸ ਨੇ ਇਹ ਕਲਚਰ ਸ਼ੁਰੂ ਕੀਤਾ, ਉਹਨਾਂ ਨੇ ਸਦੀਕ ਨੂੰ ਟਿਕਟ ਦਿੱਤੀ ਜੋ ਕਿ ਡੂਮ ਜਾਤ ਨਾਲ ਸੰਬੰਧਿਤ ਨੇ। ਉਹਨਾਂ ਦਾ ਹੱਕ ਹੈ, ਪਰ ਸਾਨੂੰ ਕਿਉਂ ਅਣਦੇਖਿਆ ਕੀਤਾ ਜਾ ਰਿਹਾ ਹੈ? ਇਹਨਾਂ ਦਾ ਹੱਕ ਹੈ, ਡੂਮ ਕਾਸਟ ਨੂੰ ਬਿਲੋਂਗ ਕਰਦੇ ਆ ਕਰਮਜੀਤ ਜੀ ਵੀ ਤੇ ਸਦੀਕ ਜੀ ਵੀ, ਪਰ ਸਾਡੀ ਕਾਸਟ ਨੂੰ ਕਿਉਂ ਅਣਦੇਖਿਆ ਕੀਤਾ ਜਾ ਰਿਹਾ?
ਜੇ ਉਹਨਾਂ ਦਾ ਹੱਕ ਹੈ ਤਾਂ ਫਿਰ ਉਹ ਕਿਹੜੀ ਗੱਲੋਂ ਗਲਤ ਆ? ਠੀਕ ਆ ਫਿਰ ਤਾਂ ਉਹ ਜੀ।
ਨਹੀਂ, ਗਲਤ ਹੈ, ਫਿਰ ਸਾਡੀ ਕਾਸਟ ਨੂੰ ਕਿਉਂ ਅਣਦੇਖਿਆ ਕੀਤਾ ਜਾ ਰਿਹਾ? ਜਿੱਥੇ ਸਾਡੀ ਮਜ਼੍ਹਬੀ ਸਿੱਖ ਤੇ ਬਾਲਮਾਈ ਬਾਲਮੀਕ ਭਾਈਚਾਰੇ ਦੀ ਬਹੁਤਾਤ ਹੈ ਆਬਾਦੀ ਦੀ, ਤੇ ਸਾਡੇ ਮਜ਼੍ਹਬੀ ਸਿੱਖ ਜਾਂ ਬਾਲਮੀਕ ਭਾਈਚਾਰੇ ਨੂੰ ਕਿਉਂ ਨਹੀਂ ਟਿਕਟ ਦਿੱਤੀ?
ਤੇ ਫਿਰ ਇਹਦਾ ਪਹਿਲਾਂ ਵੀ ਟਿਕਟਾਂ ਇਹਨਾਂ ਨੇ ਦਿੱਤੀਆਂ ਹੀ ਹੋਣਗੀਆਂ ਆਪ ਵਾਲਿਆਂ ਨੇ ਇਹਨਾਂ ਨੂੰ, ਮਤਲਬ ਮਜ਼੍ਹਬੀ ਸਿੱਖਾਂ ਨੂੰ।
ਇਸ ਤਰ੍ਹਾਂ ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਤੇ ਬਾਲਮੀਕ ਭਾਈਚਾਰੇ ਦੇ ਸੋਲਾਂ ਸਤਾਰਾਂ ਐਮ ਐਲ ਏ ਆ, ਜਿਹਦੇ ਵਿੱਚੋਂ ਅੱਜ ਸਾਡੇ ਛੇ ਸੱਤ ਐਮ ਐਲ ਏ ਆ, ਬਾਕੀ ਸਾਰੇ ਰਵਿਦਾਸੀਏ ਐਮ ਐਲ ਏ ਆ। ਉੱਥੇ ਵੀ ਸਾਨੂੰ ਮਤਲਬ ਕਿ ਪਛਾੜਿਆ ਗਿਆ, ਕਿਉਂਕਿ ਸਾਡਾ ਭਾਈਚਾਰਾ ਸੰਗਠਿਤ ਨਹੀਂ।
ਠੀਕ ਹੈ,
ਸਾਡੀ ਇਹ ਵੀ ਸਾਡੀ ਕੌਮ ਦੀ ਵੱਡੀ ਤਰਾਸਦੀ ਹੈ ਕਿ ਸਾਡਾ ਭਾਈਚਾਰਾ ਸੰਗਠਿਤ ਨਹੀਂ, ਔਰ ਇਹ ਜਿਹੜੀਆਂ ਸਰਕਾਰਾਂ ਨੇ, ਜਿਹੜੀਆਂ ਪਾਰਟੀਆਂ ਨੇ, ਇਹ ਸਾਨੂੰ ਵੋਟ ਵਾਸਤੇ ਵਰਤ ਰਹੀਆਂ ਨੇ, ਸਾਨੂੰ ਵਰਤ ਰਹੀਆਂ ਤੇ ਪਰ ਸਾਨੂੰ ਮਤਲਬ ਕਿ ਇਹ ਜੋ ਸਾਡਾ ਹੱਕ ਬਣਦਾ ਉਹ ਨਹੀਂ ਦੇ ਰਹੀਆਂ।
ਠੀਕ ਹੈ। ਇਹਦਾ ਮਤਲਬ ਫਿਰ ਜਿਹੜਾ ਕਮਲਜੀਤ ਅਨਮੋਲ ਇੱਥੇ ਫਰੀਦਕੋਟ ਤੋਂ ਤੈਅ ਕੀਤਾ ਆਪ ਆਦ- ਆਦਮੀ ਨੇ, ਕੀ ਉਹਨੂੰ ਫਿਰ ਵੋਟ ਬੈਂਕ ਤੁਸੀਂ ਕੀ ਕਹਿੰਦੇ ਨਿਰਾਸ਼ਾ ਦੇ ਵਿੱਚ ਰਹੂਗਾ ਮਜ਼੍ਹਬੀ ਸਿੱਖਾਂ ਦਾ?
ਹਾਂ, ਬਿਲਕੁਲ ਬਿਲਕੁਲ ਨਿਰਾਸ਼ਾ ਦਾ ਆਲਮ ਰਹੂਗਾ, ਕਿਉਂਕਿ ਅਸੀਂ ਮੈਂ ਆਪਣੇ ਮਤਲਬ ਕਿ ਲੋਕਾਂ ਦੇ ਵਿੱਚ ਰੋਸ ਵੀ ਹੈ, ਤੇ ਮੈਂ ਆਪਣੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ, ਕਿਉਂਕਿ ਮੈਂ ਆਪਣੇ ਮਜ਼੍ਹਬੀ ਸਿੱਖ ਐਸੋਸੀਏਸ਼ਨ ਵੈਲਫੇਅਰ ਦੀ ਸੂਬਾ ਪ੍ਰੈਜ਼ੀਡੈਂਟ ਵੀ ਹਾਂ, ਤਾਂ ਮੈਂ ਆਪਣੇ ਭਾਈਚਾਰੇ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਤੇ ਬੇਨਤੀ ਵੀ ਕਰਨਾ ਚਾਹੁੰਦੀ ਹਾਂ ਕਿ ਜਿੱਥੇ ਸਾਨੂੰ ਦਰਕਾਰਿਆ ਜਾ ਰਿਹਾ ਹੈ, ਜਿੱਥੇ ਸਾਡੇ ਤੇ ਹੋਰ ਕੈਂਡੀਡੇਟ ਥੋਪਿਆ ਜਾਂਦਾ ਹੈ, ਸਾਡਾ ਸਾਨੂੰ ਮਤਲਬ ਕਿ ਅਣਦੇਖਿਆ ਕੀਤਾ ਜਾ ਰਿਹਾ ਤੇ ਸਾਨੂੰ ਬਿਲਕੁਲ ਨਹੀਂ ਵੋਟ ਦੇਣੀ ਚਾਹੀਦੀ।
ਐਸਸੀ ਭਾਈਚਾਰੇ ਨੂੰ ਬਿਲਕੁਲ ਨਹੀਂ ਵੋਟ ਦੇਣੀ ਚਾਹੀਦੀ।
ਮਤਲਬ ਆਪਦੇ ਜਿਹੜੇ ਹੱਕ ਹੈਗੇ ਆ ਉਹ ਆਪਦੇ ਸਮਾਜ ਲਈ
ਹਾਂ, ਸਾਡੇ ਆਪਣੇ ਹੱਕ ਆ ਜਿਹੜੇ ਸਾਡੇ, ਅਸੀਂ ਆਪਣੇ ਸਮਾਜ ਨੂੰ ਦੇਈਏ, ਅਸੀਂ ਕਿਸੇ ਨੂੰ ਲੀਡਰ ਨਾ ਬਣਾਈਏ, ਅਸੀਂ ਖੁਦ ਲੀਡਰ ਬਣੀਏ।
ਵੀ ਜ਼ਿਆਦਾ ਜਿਹੜੀ ਹੈਗੀ ਆ ਤਾਦਾਦ ਆ ਉਹ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਉਹ ਮਜ਼੍ਹਬੀ ਸਿੱਖਾਂ ਦੀ ਹੈ।
ਹਾਂ, ਜ਼ਿਆਦਾ ਜ਼ਿਆਦਾ ਤਦਾਦ ਹੈ ਜਿਹੜੀ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਤੇ ਵਾਲਮੀਕ ਭਾਈਚਾਰੇ ਦੀ ਹੈ, ਨਾ ਕਿ ਨਾ ਕਿ ਡੂਮਾਂ ਦੀ ਹੈ।
ਵੀ ਸੱਤ ਸੱਤ ਚੌਂਤੀ ਰਿਜ਼ਰਵ ਸੀ, ਠੀਕ ਹੈ, ਵੀ ਚੌਂਤੀ ਜਿਹੜੀਆਂ ਰਿਜ਼ਰਵ ਸੀਟਾਂ ਹੈਗੀਆਂ ਉਹਨਾਂ ਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਜਿਹੜੀ ਘੱਟ ਗਿਣਤੀ ਤਾਦਾਦ ਦੇ ਵਿੱਚ ਜਿਹੜੇ ਮਜ਼੍ਹਬੀ ਸਿੱਖਾਂ ਨੂੰ ਲਿਆ ਗਿਆ ਸੀ। ਤੁਹਾਡਾ ਮਤਲਬ ਇਹ ਕਹਿਣਾ ਹੈ
ਹਾਂ, ਇਹਨਾਂ ਨੇ ਇਹ ਮੇਰਾ ਇਹ ਕਹਿਣਾ ਹੈ ਵੀ ਜਿਹੜੀਆਂ ਪਹਿਲਾਂ ਵਾਲੀਆਂ ਸੀਟਾਂ ਉਹਨਾਂ ਦੇ ਵਿੱਚ ਵੀ ਸਾਡੇ ਲੋਕਾਂ ਨੂੰ ਘੱਟ ਲਿਆ ਗਿਆ, ਮਤਲਬ ਕਿ ਜਿਹੜਾ ਅਨੁਪਾਤ ਬਣਦਾ ਉਹ ਤਾਂ ਸਾਨੂੰ ਦੇ ਹੀ ਨਹੀਂ ਰਹੇ, ਦੇ ਹੀ ਨਹੀਂ ਰਹੇ।
ਦੇ ਨਹੀਂ ਰਹੇ। ਪਰ ਇੱਕ ਕਾਰਨ ਹੋਰ ਆ ਨਾ ਵੀ ਜਿਹੜਾ ਸਰਕਾਰ ਹੈ, ਸਰਕਾਰ ਦੇ ਵਿੱਚ ਈਟੀਓ ਹਰਭਜਨ ਸਿੰਘ ਉਹ ਵੀ ਮਜ਼੍ਹਬੀ ਸਿੱਖ ਹੈ, ਮੰਤਰੀ ਲਏ ਨੇ, ਤੇ ਜਾਂ ਮਤਲਬ ਬਲਕਾਰ ਸਿੰਘ ਹੈ ਉਹ ਵੀ ਜਿਹੜੇ ਹੈਗੇ ਆ ਮੰਤਰੀ ਲਏ ਨੇ, ਉਹ ਵੀ ਮਜ਼੍ਹਬੀ ਸਿੱਖ ਹੈ।
ਉਹ ਮਜ਼੍ਹਬੀ ਸਿੱਖ ਹੈ, ਪਰ ਆਮ ਆਦਮੀ ਪਾਰਟੀ ਨੇ, ਸਾਡੇ ਸੀਐਮ ਭਗਵੰਤ ਸਿੰਘ ਮਾਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਇਹ ਇਲੈਕਸ਼ਨਾਂ ਲੜ ਰਹੇ ਸੀ, ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ ਬਣੀ, ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਡਿਪਟੀ ਸੀਐਮ ਮਜ਼੍ਹਬੀ ਸਿੱਖ ਹੋਏਗਾ, ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਚੋਂ ਡਿਪਟੀ ਸੀਐਮ ਹੋਏਗਾ। ਤਾਂ ਉੱਥੇ ਵੀ ਸਾਨੂੰ ਮਤਲਬ ਕਿ ਗੁੰਮਰਾਹ ਕੀਤਾ ਗਿਆ, ਸਾਨੂੰ ਲਾਰਾ ਲਾ ਕੇ ਰੱਖਿਆ ਗਿਆ। ਹਰ ਥਾਂ ਤੇ ਇਹ ਸਰਕਾਰ ਨੇ ਲਾਰਾ ਲਾਇਆ ਤੇ ਸਾਡਾ ਸ਼ੋਸ਼ਣ ਕੀਤਾ। ਸਾਡੀ ਜਿਹੜੀ ਕਾਸਟ ਹੈ, ਮਤਲਬ ਕਿ ਮਜ਼੍ਹਬੀ ਸਿੱਖ ਸਾਡੀ ਕਾਸਟ ਹੈ ਜਿਹੜੀ, ਸਾਨੂੰ ਹਰ ਥਾਂ ਤੇ ਮਤਲਬ ਸਾਡੇ ਨਾਲ ਸ਼ੋਸ਼ਣ ਹੋ ਰਿਹਾ, ਸਾਨੂੰ ਵਰਤ ਰਹੀਆਂ ਸਰਕਾਰਾਂ।
ਮਤਲਬ ਤੁਹਾ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਪਿੰਡਾਂ ਦੇ ਵਿੱਚ ਜਦੋਂ ਜਾਂਦੇ ਆ ਤੇ ਇਹ ਨਿਰਾਸ਼ਾ ਲੋਕਾਂ ਦੇ ਵਿੱਚ, ਮਜ਼੍ਹਬੀ ਸਿੱਖਾਂ ਦੇ ਵਿੱਚ ਪਾਈ ਜਾ ਰਹੀ ਆ
ਆਮ ਪਿੰਡਾਂ ਦੇ ਵਿੱਚ, ਕਿਉਂਕਿ ਮੇਰਾ ਮਤਲਬ ਕਿ ਪਿੰਡਾਂ ਦੇ ਵਿੱਚ ਆਮ ਲੋਕਾਂ ਦੇ ਵਿੱਚ ਮੈਂ ਵਿਚਰਦੀ ਹਾਂ, ਮੇਰਾ ਕੰਮ ਹੀ ਇਹ ਹੈ ਕਿ ਘਰ ਤਾਂ ਮੈਂ ਬੈਠਦੀ ਨਹੀਂ, ਤਾਂ ਲੋਕਾਂ ਦੇ ਵਿੱਚ ਆਮ ਨਿਰਾਸ਼ਾ ਪਾਈ ਜਾ ਰਹੀ ਹੈ ਕਿ ਇੱਥੇ ਜਿਹੜਾ ਆਮ ਆਦਮੀ ਪਾਰਟੀ ਨੇ ਇੱਕ ਕੈਂਡੀਡੇਟ ਥੋਪਿਆ ਥੋਪਿਆ ਗਿਆ, ਕੈਂਡੀਡੇਟ ਦਿੱਤਾ ਨਹੀਂ ਸੰਗਰੂਰ ਜ਼ਿਲ੍ਹੇ ਦਾ ਬੰਦਾ। ਸਾਡੇ ਜਿਹੜੀ ਸਾਡੀ ਕੰਸਟੀਚੁਐਂਸੀ ਹੈ ਇਹਦੇ ਵਿੱਚ ਨੌ ਹਲਕੇ ਆਉਂਦੇ ਨੇ, ਤਾਂ ਸਾਡਾ ਇਹ ਵੀ ਕਹਿਣਾ ਹੈ ਕਿ ਨੌ ਹਲਕਿਆਂ ਦੇ ਵਿੱਚ ਵਿਚਰਨ ਵਾਲਾ ਬੰਦਾ ਸਾਡੇ ਫਰੀਦਕੋਟ ਹਲਕੇ ਤੋਂ ਐਮਪੀ ਹੋਣਾ ਚਾਹੀਦਾ। ਔਰ ਮਜ਼੍ਹਬੀ ਸਿੱਖ ਨੂੰ, ਮਜ਼੍ਹਬੀ ਸਿੱਖਾਂ ਤੇ ਵਾਲਮੀਕ ਭਾਈਚਾਰੇ ਨੂੰ ਕਿਉਂ ਅਣਦੇਖਿਆ ਕੀਤਾ ਜਾ ਰਿਹਾ? ਕੀ ਸਾਡੀ ਵੋਟ ਪ੍ਰਤੀਸ਼ਤ ਇਹਨਾਂ ਨਾਲੋਂ ਘੱਟ ਹੈ?
ਵੀ ਮਾਲਵੇ ਦੀ ਜਿਹੜੀ ਇਹ ਬੈਲਟ ਹੈ ਇਹਦੇ 'ਚ, ਮਾਲਵੇ ਦੀ ਇਸ ਬੈਲਟ ਦੇ ਵਿੱਚ ਜਿਹੜੀ ਹੈਗੀ ਆਬਾਦੀ, ਤੁਹਾਡਾ ਕਹਿਣਾ ਵੀ ਉਹ ਮਜ਼੍ਹਬੀ ਸਿੱਖਾਂ ਦੀ ਜ਼ਿਆਦਾ ਹੈ, ਵੀ ਉਹਨਾਂ ਨੂੰ ਜਿਹੜੀ ਹੈਗੀ ਪ੍ਰਤੀਨਿਧਤਾ ਮਿਲਣੀ ਚਾਹੀਦੀ।
ਸਾਡੀ ਆਬਾਦੀ ਘੱਟ ਹੈ? ਮਜ਼੍ਹਬੀ ਸਿੱਖਾਂ ਦੀ ਜ਼ਿਆਦਾ ਹੈ, ਉਹਨਾਂ ਨੂੰ ਪ੍ਰਤੀਨਿਧਤਾ ਦੇਣੀ ਚਾਹੀਦੀ ਹੈ। ਮਾਲਵਾ ਬੈਲਟ ਦੇ ਵਿੱਚ ਮਜ਼੍ਹਬੀ ਸਿੱਖਾਂ ਦੀ ਜਿਹੜੀ ਗਿਣਤੀ ਆ ਉਹ ਜ਼ਿਆਦਾ ਹੈ ਤੇ ਮਜ਼੍ਹਬੀ ਸਿੱਖਾਂ ਨੂੰ ਹੀ ਮਤਲਬ ਕਿ ਇੱਥੇ ਪ੍ਰਤੀਨਿਧਤਾ ਮਿਲਣੀ ਚਾਹੀਦੀ ਹੈ।
ਨਹੀਂ, ਜੇ ਇਹ ਬਾਹਰੋਂ ਆਇਆ ਤਾਂ ਪਹਿਲਾਂ ਵੀ ਤਾਂ ਇਹ ਰਿਹਾ ਹੀ ਆ ਵੀ ਸਦੀਕ ਕਿਹੜੇ ਇੱਥੋਂ ਦਾ ਸੀ, ਉਹ ਵੀ ਬਾਹਰੋਂ ਹੀ ਆਇਆ ਸੀ।
ਤੇ ਇਸੇ ਕਰਕੇ ਤਾਂ ਫਿਰ ਹਰ ਬਾਰ-ਬਾਰ ਫਿਰ ਇਹੀ ਗੱਲ ਆਉਂਦੀ ਆ ਕਿ ਸਾਨੂੰ ਸਰਕਾਰਾਂ ਅੱਖੋਂ ਪਰੋਖਾ ਕਰ ਰਹੀਆਂ, ਸਾਨੂੰ ਪ੍ਰਤੀਨਿਧ ਬਣਦਾ ਸਾਡਾ ਹੱਕ ਸਾਨੂੰ ਸਰਕਾਰਾਂ ਦੇ ਹੀ ਨਹੀਂ ਰਹੀਆਂ।
ਠੀਕ ਹੈ, ਵੀ ਤੁਹਾਡਾ ਮਤਲਬ ਇਹ ਵੀ ਇਹ ਜਿੱਤ ਕੇ ਵੀ ਜਿਹੜਾ ਬਾਹਰਲਾ ਬੰਦਾ ਇਹ, ਪਹਿਲਾਂ ਤਾਂ ਗੱਲ ਆ ਪੰਜਾਬ 'ਚ ਹੀ ਨਹੀਂ ਰਹਿੰਦਾ ਇਹ।
ਜਿਹੜਾ ਜਿਹੜਾ ਬਾਹਰਲਾ ਬੰਦਾ, ਅੱਗੇ ਉਧਰਲੇ ਪਾਸੇ ਉਹ ਆਇਆ ਸੀ ਸੰਨੀ ਦਿਓਲ, ਉਹ ਜਿੱਤ ਕੇ ਬੰਬੇ ਚਲਾ ਗਿਆ ਸੀ, ਤੇ ਕਰਮਜੀਤ ਅਨਮੋਲ ਵੀ ਚੰਡੀਗੜ੍ਹ ਚਲਾ ਜਾਏਗਾ ਜਾਂ ਦਿੱਲੀ ਚਲਾ ਜਾਏਗਾ, ਬੰਬੇ ਬੰਬੇ ਚਲੇ ਜਾਏਗਾ।
ਸ- ਹੂੰ। ਬੰਬੇ ਜਾਏਗਾ।
ਇਹਨਾਂ ਨੇ ਕਿਹੜਾ ਕਿਸੇ ਸਾਡੇ ਹਲਕੇ ਦੇ ਲੋਕਾਂ ਦੀ ਕੋਈ ਦੁੱਖ ਤਕਲੀਫ ਸੁਣਨੀ ਆ ਜਾਂ ਸਾਡੇ ਕੋਈ ਕੰਮ ਕਰਨੇ ਆ ਜਾਂ ਸਾਡੇ ਵਿੱਚ ਵਿਚਰਨਾ, ਤੇ ਇਹਨਾਂ ਤੇ ਆਪਦੀਆਂ ਸੀਟਾਂ ਲੈ ਕੇ ਇਹਨਾਂ ਤੇ ਤੁਰ ਜਾਣਾ।
ਨਹੀਂ, ਤੁਹਾਡਾ ਮਤਲਬ ਇਹਨਾਂ ਨੂੰ ਗਰਾਊਂਡ ਲੈਵਲ ਦਾ ਉਹਨਾਂ ਪਤਾ ਨਹੀਂਗਾ ਜਿੰਨਾ ਇੱਥੇ ਜਿਹੜੇ ਰਹਿਣ ਵਾਲੇ ਲੋਕ ਆ ਉਹਨਾਂ ਨੂੰ ਪਤਾ ਹੈ।
ਇਹਨਾਂ ਨੂੰ ਬਿਲਕੁਲ ਹੀ ਗਰਾਊਂਡ ਲੈਵਲ ਦਾ ਪਤਾ ਨਹੀਂ, ਬਿਲਕੁਲ ਲੋਕਾਂ ਦੀਆਂ ਦੁੱਖ ਤਕਲੀਫਾਂ ਦਾ ਪਤਾ ਨਹੀਂ, ਬਿਲਕੁਲ ਐਸੀ ਭਾਈਚਾਰੇ ਦੀਆਂ ਦੁੱਖ ਤਕਲੀਫਾਂ ਦਾ ਇਹਨਾਂ ਨੂੰ ਪਤਾ ਨਹੀਂ, ਕਿਉਂਕਿ ਜਿਹੜਾ ਬੰਦਾ ਗਰਾਊਂਡ ਲੈਵਲ ਤੇ ਲੋਕਾਂ ਦੇ ਵਿੱਚ ਵਿਚਰਦਾ ਹੈ, ਲੋਕਾਂ ਦੇ ਹਰ ਦੁੱਖ ਸੁੱਖ ਵਿੱਚ ਜਾਂਦਾ ਹੈ, ਉਹਨਾਂ ਨੂੰ ਪਤਾ ਹੈ ਕਿ ਗਰੀਬਾਂ ਦੀਆਂ ਦੁੱਖ ਤਕਲੀਫਾਂ ਕੀ ਨੇ ਤੇ ਸਾਡਾ ਜਿਹੜੀ ਸਾਡੀ ਕਾਂਸਟੀਚੁਐਂਸੀ ਆ ਉਸ ਦੇ ਵਿੱਚ ਕੀ ਹੈ ਤੇ ਕੀ ਨਹੀਂ ਹੈ, ਉਹ ਵਿਚਰਨ ਵਾਲੇ ਬੰਦੇ ਨੂੰ ਪਤਾ।
ਨਹੀਂ, ਪਰ ਸਰਕਾਰ ਤਾਂ ਜਿਉਂ ਬਣੀ ਆ ਜਾਂ ਪਹਿਲਾਂ ਤੋਂ ਆਈ ਆ, ਉਹਨਾਂ ਨੇ ਤਾਂ ਭਗਤ ਸਿੰਘ ਅਤੇ ਬਾਬਾ ਸਾਹਿਬ ਦੀ ਫੋਟੋ ਹਰ ਦਫ਼ਤਰ 'ਚ ਵੀ ਲੱਗੀ ਆ। ਉਹ ਤਾਂ ਕਹਿੰਦੇ ਅਸੀਂ ਸਮਾਜ ਨੂੰ ਜਿਹੜਾ ਪੰਦ ਆ ਪੂਰਾ ਹੱਕ ਦੇ ਰਹੇ ਹਾਂ, ਫਿਰ ਤੁਸੀਂ ਇਹ ਕਿਵੇਂ ਕਹਿ ਰਹੇ ਆ ਵੀ
ਇਹ ਇੱਕ ਲਾਰਾ ਲਾਇਆ ਗਿਆ, ਇੱਕ ਝੂਠ ਮਾਰਿਆ ਗਿਆ। ਜਿਹੜੇ ਅੱਜ ਅਸੀਂ ਬਾਬਾ ਅੰਬੇਡਕਰ ਸਾਹਿਬ ਦੇ ਵਾਰਸ ਬੈਠੇ ਆ, ਉਹਨਾਂ ਦੀ ਅੰਸ਼ ਵੰਸ਼ ਆ, ਤੇ ਸਾਨੂੰ ਤਾਂ ਅਣਦੇਖਿਆ ਕੀਤਾ ਜਾ ਰਿਹਾ। ਕੱਲਾ ਦਫ਼ਤਰਾਂ ਵਿੱਚ ਬਾਬਾ ਸਾਹਿਬ ਦੀਆਂ ਫੋਟੋ ਟੰਗ ਕੇ ਤਾਂ ਸਾਨੂੰ ਕੋਈ ਇਨਸਾਫ ਨਹੀਂ ਨਾ ਮਿਲ ਰਿਹਾ। ਜੇ ਉਹਨਾਂ ਦੀ ਇਹ ਦਿਸ਼ਾ ਨਿਰਦੇਸ਼ਾਂ ਤੇ ਬਾਬਾ ਸਾਹਿਬ ਦੇ ਨਿਰਾਦਰ ਨਿਸ਼ਾ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਆ, ਤਾਂ ਸੰਵਿਧਾਨ ਦੇਖਣ, ਸੰਵਿਧਾਨ ਦੇ ਵਿੱਚ ਦੇਖਣ ਬਾਬਾ ਸਾਹਿਬ ਨੇ ਕੀ ਲਿਖਿਆ ਤੇ ਉਹਦੇ ਮੁਤਾਬਕ ਸਾਨੂੰ ਪ੍ਰਤੀਨਿਧਤਾ ਤੇ ਸਾਨੂੰ ਮਤਲਬ ਕਿ ਵੇਖਣ ਕਿ ਇੱਥੇ ਮਜ਼ਹਬੀ ਸਿੱਖ ਭਾਈਚਾਰਾ ਤੇ ਵਾਲਮੀਕ ਸਿੱਖ ਭਾਈਚਾਰਾ।
ਜਿਹੜੇ ਕਿਰਤੀ ਆ, ਜਿਹੜੇ ਦਿਹਾੜੀ ਆ, ਤੁਸੀਂ ਇੱਕ ਮੈਨੂੰ ਪਹਿਲਾਂ ਵੀ ਕਹਿ ਰਹੇ ਸੀ ਵੀ ਜਿਹੜੇ ਕਿਰਤੀਏ ਆ, ਜਿਹੜੇ ਦਿਹਾੜੀਏ ਆ, ਉਹਨਾਂ ਨੇ ਪਿਛਲੇ ਸਮੇਂ ਦੌਰਾਨ ਆਪਦੀਆਂ ਮੰਗਾਂ ਦੀ ਜਿਹੜੀ ਐਜੀਟੇਸ਼ਨ ਕਾਫੀ ਕੀਤੀ, ਵੀ ਸਰਕਾਰ ਨੇ ਉਹਨਾਂ ਪ੍ਰਤੀ ਨਹੀਂ ਕੁਛ ਸੁਣਿਆ, ਉਹ ਕੀ ਗੱਲ ਹੈ ਮੈਨੂੰ ਵਿਸਥਾਰ
ਅੱਜ ਤੱਕ ਜਿਹੜੇ ਸਾਡੇ ਤੇਤੀ ਕੇ ਚੌਂਤੀ ਐਸਸੀ ਐਮਐਲਏ ਬਣੇ ਆ, ਉਹਨਾਂ ਨੇ ਅੱਜ ਤੱਕ ਸਾਡੇ ਮਜ਼ਹਬੀ ਸਿੱਖ ਭਾਈਚਾਰੇ ਦੀ ਗੱਲ ਹੀ ਨਹੀਂ ਕੀਤੀ। ਵਿਧਾਨ ਸਭਾ ਵਿੱਚ ਕੋਈ ਵੀ ਗੁੰਗਾ ਬੋਲਿਆ ਹੀ ਨਹੀਂ ਵੀ ਸਾਡੀਆਂ ਕੀ ਦੁੱਖ ਤਕਲੀਫਾਂ ਨੇ, ਸਾਡੇ ਲੋਕਾਂ ਦੀ ਕੀ ਤਰਾਸਦੀ ਆ, ਉਹਨਾਂ ਨੇ ਗੱਲ ਹੀ ਨਹੀਂ ਕੀਤੀ ਤੇ ਸਰਕਾਰ ਦੇ ਕੰਨ ਤੱਕ ਉਹਨਾਂ ਨੇ ਗੱਲ ਨਹੀਂ ਪਾਈ, ਤੇ ਸਰਕਾਰ ਤਾਂ ਸਾਡੇ ਵਾਸਤੇ ਗੁੰਗੀ ਬੋਲੀ ਹੈ।
ਨਹੀਂ। ਸਰਕਾਰ ਦੇ ਕੋਲੇ ਮੰਨ ਲਓ ਆਪਾਂ ਕਿੰਨੇ ਮੰਤਰੀਆਂ ਨੇ ਜਾਂ ਵਿਧਾਇਕਾਂ ਨੇ ਗੱਲ ਨਹੀਂ ਪਾਈਗੀ ਉਹਨਾਂ ਦੇ ਕੰਨ 'ਚ, ਪਰ ਐਜੀਟੇਸ਼ਨਾਂ ਤਾਂ ਤੁਸੀਂ ਕਰਨ ਦਾ ਤੁਹਾਨੂੰ ਅਧਿਕਾਰ ਹੈ, ਤੁਸੀਂ ਆਪਦੇ ਤੁਹਾਡਾ ਸਮਾਜ ਇਕੱਠਾ ਹੋ ਕੇ ਐਜੀਟੇਸ਼ਨਾਂ ਕਰੇ।
ਐਜੀਟੇਸ਼ਨਾਂ ਕੀਤੀਆਂ, ਐਜੀਟੇਸ਼ਨਾਂ ਜਿਹੜੀਆਂ ਐਜੀਟੇਸ਼ਨਾਂ ਵੀ ਤਾਂ ਜਿੱਥੇ ਜਨਰਲ ਵਰਗ ਦੇ ਲੋਕ ਐਜੀਟੇਸ਼ਨਾਂ ਕਰਦੇ ਨੇ, ਉਹਨਾਂ ਨੂੰ ਜੱਫੀਆਂ 'ਚ ਲੈ ਕੇ ਫਟਾਫਟ ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨੀਆਂ ਜਾਂਦੀਆਂ, ਤੇ ਸਾਡੇ ਜਿਹੜੇ ਸਾਡੇ ਭਾਈਚਾਰੇ ਦੇ ਲੋਕ ਐਜੀਟੇਸ਼ਨਾਂ ਕਰਦੇ ਨੇ, ਉੱਥੇ ਕੋਈ ਬੰਦਾ ਹੀ ਢੁੱਕਦਾ ਬੰਦਾ ਹੀ ਨਹੀਂ ਪਹੁੰਚਦਾ, ਤੇ ਮੰਗਾਂ ਤਾਂ ਪੂਰੀਆਂ ਕੀ ਕਰਨੀਆਂ। ਸਾਡੀ ਤਾਂ ਅੱਜ ਤੱਕ ਭਗਵੰਤ ਸਿੰਘ ਮਾਨ ਸਾਡੇ ਸੀਐਮ ਨੇ ਅੱਜ ਤੱਕ ਸਾਡੀ ਦਿਹਾੜੀ ਨਹੀਂ ਵਧਾਈ ਮਜ਼ਦੂਰਾਂ ਦੀ, ਤਾਂ ਸਗੋਂ ਸਾਡਾ ਇਹਨਾਂ ਨੇ ਘਾਣ ਕੀਤਾ ਸਾਡੇ ਨਾਲ। ਮੈਂ ਤਾਂ ਇਹੀ ਕਹੂੰਗੀ ਕਿ ਐਸੀ ਵਿਰੋਧੀ ਸਰਕਾਰ ਹੈ ਅੱਜ ਪੰਜਾਬ ਦੇ ਵਿੱਚ। ਜਿਸ ਤਰ੍ਹਾਂ ਇਹਨਾਂ ਨੇ ਸਾਡੇ ਐਸਸੀ ਕਮਿਸ਼ਨ ਦੇ ਦਸ ਮੈਂਬਰ ਹੁੰਦੇ ਸੀ, ਐਸਸੀ ਕਮਿਸ਼ਨ ਦੇ ਦਸ ਮੈਂਬਰ ਹੁੰਦੇ ਸੀ ਤੇ ਗਿਆਰ੍ਹਵਾਂ ਚੇਅਰਮੈਨ ਹੁੰਦਾ ਸੀ ਐਸਸੀ ਕਮਿਸ਼ਨ ਦਾ, ਤਾਂ ਇਹਨਾਂ ਨੇ ਕਮਿਸ਼ਨ ਐਸਸੀ ਕਮਿਸ਼ਨ ਤੋੜਿਆ, ਜਿਸ ਦੇ ਵਿੱਚ ਅੱਜ ਪੰਜ ਮੈਂਬਰ ਹੀ ਹੈ ਐਸਸੀ ਕਮਿਸ਼ਨ ਦੇ।
ਠੀਕ ਹੈ ਜੀ, ਮਤਲਬ ਪੰਜ ਖਤਮ ਕਰਤੇ ਤੁਹਾਡਾ ਮਤਲਬ,
ਪੰਜ ਇਹਨਾਂ ਨੇ ਪੰਜ ਐਸਸੀ ਕਮਿਸ਼ਨ ਦੇ ਮੈਂਬਰ ਹੀ ਖਤਮ ਕਰ ਦਿੱਤੇ। ਤਾਂ ਅੱਜ ਜਿੱਥੇ ਇਹਨਾਂ ਨੇ ਡੇਢ ਸਾਲ ਡੇਢ ਸਾਲ ਤੋਂ ਬਾਅਦ ਇਹਨਾਂ ਨੇ ਜਿਹੜਾ ਚੇਅਰਮੈਨ ਲਗਾਇਆ ਹੈ, ਪਹਿਲਾਂ ਡੇਢ ਸਾਲ ਤਾਂ ਇਹ ਸੀਟ ਹੀ ਚੇਅਰਮੈਨ ਦੀ ਖਾਲੀ ਰਹੀ, ਤੇ ਜੇ ਅੱਜ ਉਹਨਾਂ ਨੇ ਇਹਨਾਂ ਨੇ ਚੇਅਰਮੈਨ ਲਗਾਇਆ ਹੈ ਤਾਂ ਉਹ ਜਨਰਲ ਕਾਸਟ ਦਾ ਚੇਅਰਮੈਨ ਲਗਾਇਆ, ਜਦੋਂ ਕਿ ਐਸਸੀ ਕਮਿਸ਼ਨ ਦਾ ਚੇਅਰਮੈਨ ਹਮੇਸ਼ਾ ਐਸਸੀ ਹੁੰਦਾ।
ਖਾਲੀ ਰਹੇ। ਅੱਛਾ,
ਤੇ ਅਸੀਂ ਸਾਨੂੰ ਸਾਡੇ ਨਾਲ ਇਦੋਂ ਇਸ ਤੋਂ ਵੱਧ ਸਾਡੇ ਨਾਲ ਹੋਰ ਕੀ ਹੋ ਸਕਦਾ ਹੈ ਪੰਜਾਬ ਦੇ ਵਿੱਚ?
ਨਹੀਂ ਤੇ ਨਹੀਂ, ਚੇਅਰਮੈਨ ਜੇ ਮੰਨ ਲਓ ਐਸਸੀ ਨੇ ਲਿਆ ਜਾਂ ਜਨਰਲ ਚੋਂ ਲਾਇਆ ਤੇ ਉਹਦੇ ਚ ਕੀ ਆ, ਉਹ ਦੁੱਖ ਤਕਲੀਫਾਂ ਤਾਂ ਉਹ ਵੀ ਸੁਣੂਗਾ ਸਾਰਿਆਂ ਦੀਆਂ।
ਬਿਲਕੁਲ ਨਹੀਂ ਸੁਣਦੇ, ਬਿਲਕੁਲ ਨਹੀਂ ਸੁਣਦੇ। ਸਾਡੀ ਕੋਈ ਵੀ ਬੰਦਾ ਮਤਲਬ ਕਿ ਜਿਹੜਾ ਸਾਡੇ ਦੁੱਖ ਦਰਦ ਨੂੰ ਜਾਣਦਾ, ਤਾਂ ਮੈਂ ਸਮਝਦੀ ਹਾਂ ਕਿ ਜਿਹੜਾ ਕੋਈ ਐਸਸੀ ਕਮਿਸ਼ਨ ਦਾ ਐਸਸੀ ਬੰਦਾ ਲੱਗੇਗਾ ਉਹਨੂੰ ਪਤਾ ਹੈ ਵੀ ਸਾਡੇ ਨਾਲ ਕਿੱਥੇ ਕਿੱਥੇ ਧੱਕੇ ਹੁੰਦੇ ਨੇ, ਸਾਡੀਆਂ ਬਾਲੜੀਆਂ ਨਾਲ, ਸਾਡੀਆਂ ਛੋਟੀਆਂ ਬੱਚੀਆਂ ਨਾਲ, ਖੇਤਾਂ ਦੇ ਵਿੱਚ ਪੱਠੇ ਲੈਣ ਗਾਈਆਂ ਦੇ ਨਾਲ ਕਿਸ ਤਰ੍ਹਾਂ ਉਹਨਾਂ ਨੂੰ ਮਾੜਾ ਬੋਲਿਆ ਜਾਂਦਾ, ਕਿਸ ਤਰ੍ਹਾਂ ਉਹਨਾਂ ਨੂੰ ਕੁੱਟਿਆ ਜਾਂਦਾ। ਥੋੜ੍ਹੇ ਦਿਨਾਂ ਦੀ ਗੱਲ ਹੈ, ਇੱਧਰ ਮੇਰਾ ਖਿਆਲ ਪਤਾ ਨਹੀਂ ਕਿਹੜੇ ਪਾਸੇ ਦੀ ਮੈਂ ਪੜ੍ਹ ਰਹੀ ਸੀ, ਸਾਡੀਆਂ ਬੀਬੀਆਂ ਨੇ ਪੱਠੇ ਹੀ ਵੱਢੇ ਸੀਗੇ ਤੇ ਕਿੰਨਾ ਮਾੜਾ ਜਨਰਲ ਕਾਸਟ ਦੇ ਬੰਦਿਆਂ ਉਹਨਾਂ ਨੂੰ ਕਿੰਨਾ ਮਾੜਾ ਬੋਲਿਆ, ਕੁੱਟਮਾਰ ਕੀਤੀ। ਤੇ ਸਾਡੇ ਨਾਲ ਇਹ ਹੋ ਰਿਹਾ ਤੇ ਜਨਰਲ ਕਾਸਟ ਦੇ ਬੰਦੇ ਕਦੋਂ ਇਹ ਅੱਗੇ ਲੈ ਕੇ ਆਉਣਗੇ ਕਿ ਅਸੀਂ ਮਤਲਬ ਕਿ ਇਹਨਾਂ ਨਾਲ ਇਹ ਕੁਛ ਕਰ ਰਹੇ ਹਾਂ।
ਫਿਰ ਇਹਦਾ ਮਤਲਬ ਤਾਂ ਹੈਗਾ ਵੀ ਇਹ ਸਮਾਜ ਨੂੰ ਸੁਚੇਤ ਹੋਣਾ ਚਾਹੀਦਾ।
ਸਾਡੇ ਸਮਾਜ ਨੂੰ ਮਤਲਬ ਕਿ ਸੁਚੇਤ ਹੋਣਾ ਚਾਹੀਦਾ। ਸਾਨੂੰ ਲੋਕਾਂ ਨੂੰ ਲੀਡਰ ਬਣਾਉਣ ਤੋਂ ਪਹਿਲਾਂ ਸਾਨੂੰ ਸੰਗਠਿਤ ਹੋਣਾ ਜ਼ਰੂਰੀ ਹੈ। ਸਾਡੇ ਸਮਾਜ ਨੂੰ ਸਾਨੂੰ ਸੁਚੇਤ ਹੋਣਾ ਜ਼ਰੂਰੀ ਹੈ। ਸਾਨੂੰ ਜਿਹੜੀ ਸਾਡੀ ਵੋਟ ਹੈ, ਸਾਨੂੰ ਹਮੇਸ਼ਾ ਲੋਕ ਮਤਲਬ ਕਿ ਕਹਿੰਦੇ ਨੇ ਕਿ ਇਹ ਤਾਂ ਵਿਕ ਜਾਂਦੇ ਨੇ, ਇਹ ਤਾਂ ਵਿਕ ਜਾਂਦੇ ਨੇ। ਮੈਨੂੰ ਖਰੀਦਣ ਵਾਲੇ ਤੇ ਰੋਸ ਨਹੀਂ, ਮੈਨੂੰ ਵਿਕਣ ਵਾਲੇ ਤੇ ਰੋਸ ਹੈ ਕਿ ਅਸੀਂ ਲੋਕਾਂ ਦੇ ਵਿੱਚ ਕਿਉਂ ਆਪਣੇ ਆਪ ਨੂੰ ਨੀਵਾਂ ਦਿਖਾਉਂਦੇ ਆ। ਅਸੀਂ ਆਪਣੀ ਜਿਹੜੀ ਵੋਟ ਆ, ਅਸੀਂ ਆਪਣੀ ਵੋਟ ਅਸੀਂ ਕਿਸੇ ਨੂੰ ਲੀਡਰ ਨਾ ਬਣਾਈਏ, ਅਸੀਂ ਆਪ ਲੀਡਰ ਬਣੀਏ।
ਨਹੀਂ, ਹੁਣ ਫਿਰ ਇਹ ਤੁਹਾਡੇ ਮੁਤਾਬਕ ਜਿਹੜੀ ਫਰੀਦਕੋਟ ਦੀ ਜਿਹੜੀ ਲੋਕ ਸਭਾ ਸੀਟ ਹੈ, ਜਿਹੜਾ ਇਹਨਾਂ ਨੇ ਇੱਥੋਂ ਕੈਂਡੀਡੇਟ ਅਨਾਉਂਸ ਕੀਤਾ ਜਾਂ ਜਿਹੜਾ ਕੈਂਡੀਡੇਟ ਆਇਆ, ਕੀ ਤੁਹਾਡਾ ਸਮਾਜ ਉਹਨੂੰ ਵੋਟ ਪਾਵੇਗਾ ਜਾਂ ਕੀ ਉਹਦੇ ਪ੍ਰਤੀ ਆਪਦੀ ਵਿਰੋਧਤਾ ਵਿਖਾਵੇਗਾ?
ਹਾਂਜੀ,
ਕੀ ਤੁਹਾਡਾ ਕੀ ਕਹਿਣਾ ਇਸ ਬਾਰੇ?
ਸਾਡਾ ਸਮਾਜ ਉਸ ਪ੍ਰਤੀ ਬਿਲਕੁਲ ਵਿਰੋਧਤਾ ਦਿਖਾਏਗਾ ਔਰ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਦੇ ਮਤਲਬ ਕਿ ਜਿਹੜੇ ਸਾਡੇ ਕਸਬੇ ਨੇ, ਸਾਡੇ ਮੁਹੱਲੇ ਨੇ, ਤਾਂ ਅਸੀਂ ਉੱਥੇ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ, ਅਸੀਂ ਅਵੇਅਰਨੈਸ ਲਿਆਵਾਂਗੇ ਲੋਕਾਂ ਦੇ ਵਿੱਚ ਕਿ ਅਸੀਂ ਇਸ ਬੰਦੇ ਨੂੰ ਅਸੀਂ ਵੋਟ ਨਹੀਂ ਪਾਉਣੀ, ਕਿਉਂਕਿ ਇੱਥੇ ਸਾਡਾ ਹੱਕ ਸੀ, ਇੱਥੇ ਮਜ਼੍ਹਬੀ ਸਿੱਖ ਸਾਨੂੰ ਚਾਹੀਦਾ ਸੀਗਾ, ਮਜ਼੍ਹਬੀ ਸਿੱਖ ਵਾਲਮੀਕੀ ਬੰਦਾ ਸਾਨੂੰ ਇੱਥੇ ਕੈਂਡੀਡੇਟ ਚਾਹੀਦਾ ਸੀ। ਅਸੀਂ ਇਸ ਨੂੰ, ਸਾਨੂੰ ਤੁਹਾਨੂੰ ਵੀ ਪਤਾ ਹੀ ਹੈ ਕਿ ਡੂਮ ਭਾਈਚਾਰੇ ਦੀ ਸਾਡੇ ਪੰਜਾਬ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ, ਸਾਡੀਆਂ ਨੌ ਕਾਂਸਟੀਚੁਐਂਸੀਆਂ ਵਿੱਚ ਕਿੰਨੀ ਕੁ ਵੋਟ ਆ, ਕਿੰਨਾ ਵੋਟ ਪ੍ਰਤੀਸ਼ਤ ਆ ਡੂਮ ਭਾਈਚਾਰੇ।
ਹਜੇ ਦੋ ਪਾਰਟੀਆਂ ਨੇ ਹੋਰ ਅਨਾਉਂਸ ਕਰਨ ਵਾਲਾ ਰਹਿੰਦਾ, ਕਾਂਗਰਸ ਤੇ ਅਕਾਲੀ ਦਲ ਨੇ ਆਪਣੀ ਕੈਂਡੀਡੇਟ।
ਹਾਂਜੀ,
ਫਿਰ ਉਹਨਾਂ ਦੋਨਾਂ ਪਾਰਟੀਆਂ ਨੂੰ ਵੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਜਿਹੜੀਆਂ ਦੋ ਪਾਰਟੀਆਂ ਨੇ ਕੈਂਡੀਡੇਟ ਹਾਲੇ ਅਨਾਉਂਸ ਕਰਨੇ ਆ, ਤਾਂ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦੀ ਆ ਕਿ ਸਾਡਾ ਹੱਕ ਸਾਨੂੰ ਦਿਓ, ਸਾਡੇ ਹੱਕ ਸਾਥੋਂ ਨਾ ਖੋਹੋ, ਕਿਉਂਕਿ ਇਹ ਸਮਾਂ ਆਵੇਗਾ, ਕਿਉਂਕਿ ਅੱਗੇ ਨਾਲੋਂ ਸਾਡੇ ਭਾਈਚਾਰੇ ਵਿੱਚ ਬਹੁਤ ਅਵੇਅਰਨੈਸ ਆਈ ਆ, ਸਾਡੇ ਲੋਕ ਪੜ੍ਹ ਲਿਖ ਗਏ ਆ, ਸਾਡੇ ਲੋਕ ਜੱਜ ਵੀ ਆ, ਸਾਡੇ ਲੋਕ ਵਕੀਲ ਵੀ ਆ, ਸਾਡੇ ਲੋਕ ਐਮ ਐਲ ਏ ਵੀ ਆ, ਸਾਡੇ ਲੋਕ ਲੀਡਰ ਵੀ ਆ। ਅੱਗੇ ਨਾਲੋਂ ਬਹੁਤ ਭਾਈਚਾਰੇ ਵਿੱਚ ਅਵੇਅਰਨੈਸ ਆਈ ਆ। ਸਾਡੇ ਹੱਕ ਸਾਨੂੰ ਦਿਓ। ਜਦੋਂ ਲੋਕ ਜਾਗ ਪੈਣ ਤੇ ਫਿਰ ਉਹਨਾਂ ਨੂੰ, ਜਦੋਂ ਪਾਣੀ ਹੈ ਨਾ ਦਰਿਆਵਾਂ ਦਾ, ਜਦੋਂ ਦਰਿਆਵਾਂ ਦੇ ਬੰਨ੍ਹ ਟੁੱਟ ਜਾਣ ਤੇ ਫਿਰ ਉਹਨਾਂ ਨੂੰ ਰੋਕਣਾ ਮੁਸ਼ਕਲ ਹੋ ਜਾਏਗਾ। ਮੈਂ ਫਿਰ ਸਰਕਾਰਾਂ ਨੂੰ ਅਪੀਲ ਕਰਦੀ ਆ, ਜਿਹੜੀਆਂ ਦੋ ਦੂਸਰੀਆਂ ਪਾਰਟੀਆਂ ਸਾਡੇ ਹਲੇ ਕੈਂਡੀਡੇਟ ਅਨਾਉਂਸ ਨਹੀਂ ਕੀਤਾ, ਮੈਂ ਉਹਨਾਂ ਨੂੰ ਵੀ ਅਪੀਲ ਕਰਦੀ ਆ ਕਿ ਸਾਨੂੰ ਅੱਖੋਂ ਪਰੋਖੇ ਨਾ ਕੀਤਾ ਜਾਵੇ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਵਾਹਿਗੁਰੂ ਜੀ।